ਲੁਧਿਆਣਾ ਤੋਂ ਲੋਕ ਸਭਾ ਸੀਟ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਅਸ਼ੋਕ ਪਰਾਸ਼ਰ ਪੱਪੀ ਨੇ ਸ਼ਾਹਪੁਰ ਰੋਡ ਤੇ ਸਥਿਤ ਪੋਲਿੰਗ ਸਟੇਸ਼ਨ ਤੇ ਆਪਣੀ ਵੋਟ ਪਾਈ। ਇਸ ਦੌਰਾਨ ਉਹਨਾਂ ਨੇ ਲੋਕਾਂ ਨੂੰ ਵੱਧ ਤੋਂ ਵੱਧ ਵੋਟ ਪਾਉਣ ਦੀ ਕੀਤੀ ਅਪੀਲ।
ਸੱਤਵੇਂ ਗੇੜ ਦੇ ਵਿੱਚ VOTING Punjab ਵਿੱਚ ਸ਼ੁਰੂ ਹੋ ਚੁੱਕੀ ਹੈ ਤੇ ਉਮੀਦਵਾਰ ਖੁਦ ਲਾਈਨਾਂ ਦੇ ਵਿੱਚ ਲੱਗ ਕੇ ਵੋਟ ਪਾਉਣ ਵਾਸਤੇ ਪਹੁੰਚੇ ਨੇ।
ਹਾਂਜੀ ਸਰ, ਅੱਜ ਪਹਿਲਾਂ ਦੇ ਆਏ ਆ ਤੁਸੀਂ ਸਵੇਰੇ ਸਵੇਰੇ, ਅੱਜ ਵੋਟ ਪਾਉਣ ਆ ਰਹੇ ਹੋ, ਕੀ ਕਹਿਣਾ ਚਾਹੁੰਦੇ?
ਅਸ਼ੋਕ ਪਰਾਸ਼ਰ ਪੱਪੀ ਸਾਡੇ ਨਾਲ ਨੇ, ਕਿਸ ਤਰ੍ਹਾਂ ਦੇਖਦੇ ਹੋ ਜੀ, ਪਹਿਲੇ ਟਾਈਮ ਹੀ ਵੋਟ ਪਾਉਣ ਵਾਸਤੇ ਆਏ?
ਦੇਖੋ, ਲੋਕਤੰਤਰ ਨੂੰ ਮਜ਼ਬੂਤ ਕਰਨ ਲਈ ਹਰ ਬੰਦੇ ਨੂੰ ਚਾਹੀਦਾ ਵੱਧ ਤੋਂ ਵੱਧ VOTING ਕਰੋ, ਕਿਉਂਕਿ ਜਦੋਂ VOTING ਵੱਧ ਹੋਊਗੀ, ਉਹਦੇ ਨਾਲ ਉਨਾ ਹੀ ਲੋਕਤੰਤਰ ਮਜ਼ਬੂਤ ਹੁੰਦਾ।
ਤਾਂ ਖੁਦ ਆਮ ਆਦਮੀ ਦੀ ਤਰ੍ਹਾਂ ਲਾਈਨ 'ਚ ਲੱਗ ਕੇ ਵੋਟ ਪਾਉਣ ਵਾਸਤੇ ਆਏ ਹੋ, ਕੀ ਕਹਿਣਾ ਮੈਸੇਜ ਦੇਣਾ ਚਾਹੋਗੇ?
ਦੇਖੋ, ਆਮ ਆਦਮੀ ਦੀ ਜਦੋਂ ਦੀ ਸਰਕਾਰ ਲੋਕਾਂ ਨੇ ਲਿਆਂਦੀ ਤਾਂ ਵਾ ਇਹ ਆਮ ਆਦਮੀ ਹੀ ਆ। ਵੀਆਈਪੀ ਕੌਣ ਹੁੰਦਾ ਵਾ? ਵੀਆਈਪੀ ਇਹੀ ਲੋਕ ਹੀ ਬਣਾਉਂਦੇ ਆ। ਇਹਨਾਂ ਦੇ ਨਾਲ ਜਿਹੜਾ ਇਹਨਾਂ ਦੇ ਨਾਲ ਕਦਮ ਨਾਲ ਕਦਮ ਚਲਾ ਕੇ ਆਪਣੇ ਆਪ ਨੂੰ ਚਲਾਉਂਦਾ, ਉਹ ਜ਼ਿਆਦਾ ਲੰਬਾ ਸਫ਼ਰ ਕਰ ਲੈਂਦਾ ਵਾ। ਜਿਹੜੇ ਵੀਆਈਪੀ ਸਮਝਦੇ ਆ, ਉਹਨਾਂ ਨੂੰ ਜਲਦੀ ਘਰ ਬਿਠਾ ਦਿੰਦੇ ਆ।
ਤਾਂ ਪਰਿਵਾਰ ਦੇ ਨਾਲ ਅੱਜ ਪੂਰੇ ਪਰਿਵਾਰ ਸਮੇਤ ਆਏ ਹੋ, ਅੱਜ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਪਰਿਵਾਰ ਵੀ ਨਾਲ ਆਇਆ ਹੋਇਆ ਜੀ, ਵੀਰਾ ਲਾਈਨ 'ਚ ਲੱਗਿਆ ਹੋਇਆ, ਉਹਦੇ ਬਾਰੇ ਕੀ ਕਹੋਗੇ?
ਲੋਕਾਂ ਨੂੰ ਇਹੀ ਅਪੀਲ ਕਰੂੰਗਾ ਵੀ ਆ ਕੇ ਵੱਧ ਤੋਂ ਵੱਧ ਆਪਣੀ ਵੋਟ ਦਾ ਇਸਤੇਮਾਲ ਕਰੋ, ਲੋਕਤੰਤਰ ਨੂੰ ਮਜ਼ਬੂਤ ਕਰੋ।
ਜੀ ਬਿਲਕੁਲ, ਪਰਿਵਾਰਿਕ ਮੈਂਬਰ ਵੀ ਕਿਸ ਤਰ੍ਹਾਂ ਦੇਖਦੇ ਹੋ ਜੀ, ਅੱਜ ਵੋਟ
ਸਰ, ਜਿੱਤ ਤੋਂ ਬਾਅਦ ਕੀ ਪਹਿਲਾਂ ਲੈ ਕੇ ਆਉਂਗੇ ਸਭ ਤੋਂ ਪਹਿਲਾਂ ਲੁਧਿਆਣਾ
ਦੇਖੋ, ਪੰਜਾਬ ਦੇ ਰੱਖੇ ਹੋਏ ਹੱਕ ਜਿਹੜੇ ਕੇਂਦਰ ਦੀ ਸਰਕਾਰ 8000 ਕਰੋੜ ਰੁਪਈਆ ਸਾਡੇ ਪੰਜਾਬੀਆਂ ਦਾ ਬਣਦਾ ਹੱਕ ਰੱਖੀ ਬੈਠੀ ਆ, ਉਹਦੀ ਆਵਾਜ਼ ਉਠਾਵਾਂਗੇ।
ਪਾਉਣ ਵਾਸਤੇ ਆਏ ਹੋ, ਹਸਬੈਂਡ ਖੜੇ ਨੇ,
ਦੂਸਰਾ ਪੀਜੀਆਈ ਵਰਗਾ ਇੱਕ ਵੱਡਾ ਹਸਪਤਾਲ ਲੈ ਕੇ ਆਉਣਾ ਲੁਧਿਆਣੇ।
ਤੇ ਲੁਧਿਆਣਾ ਵਾਸੀਆਂ ਨੂੰ ਕੀ ਕਹੋਗੇ ਵੋਟ ਲਈ?
ਵੱਧ ਤੋਂ ਵੱਧ VOTING ਕਰੋ, ਜਿੰਨਾ VOTING ਤੁਸੀਂ ਵੱਧ ਕਰੋਗੇ, ਉਨਾ ਲੋਕਤੰਤਰ ਮਜ਼ਬੂਤ ਹੁੰਦਾ।
ਕਿਸ ਤਰ੍ਹਾਂ ਦਾ ਮਾਹੌਲ ਦੇਖ ਰਹੇ ਹੋ ਜਿਹੜਾ ਵਾ VOTING ਨੂੰ ਲੈ ਕੇ?
ਬਹੁਤ ਵਧੀਆ ਮਾਹੌਲ ਆ, ਬਹੁਤ ਵਧੀਆ। ਦੇਖੋ ਤੁਸੀਂ ਹੁਣ 4 ਤਰੀਕ ਨੂੰ ਵਧੀਆ ਮਾਹੌਲ ਬਣੂਗਾ।
ਲੋਕਾਂ 'ਚ ਉਤਸ਼ਾਹ ਕਿਸ ਤਰ੍ਹਾਂ ਦਾ ਦਿਖ ਰਿਹਾ?
ਲੋਕਾਂ ਦੇ ਵਿੱਚ ਪੂਰਾ ਉਤਸ਼ਾਹ ਵਾ, ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਸਾਰਾ ਹੀ ਲੋਕਾਂ 'ਚ ਚਾਅ ਵਾ ਇਸ ਗੱਲ ਦਾ, ਲੋਕ ਪਿਆਰ ਕਰਦੇ ਆ।
ਸਰ, ਵੋਟ
ਮਤ ਦਾ ਦਾਨ ਹਰ ਬੰਦਾ ਕਰੇ, ਕਿਉਂਕਿ ਇਹਦੇ ਨਾਲ ਲੋਕਤੰਤਰ ਮਜ਼ਬੂਤ ਹੁੰਦਾ।
ਜੀ।
ਜਦੋਂ ਆਪਾਂ ਮਤ ਦਾ ਦਾਨ ਕਰਦੇ ਆ, ਇਹਦੇ ਨਾਲ ਲੋਕਤੰਤਰ ਮਜ਼ਬੂਤ ਹੋ ਕੇ ਲੋਕ ਸੇਵਾ ਦੇ ਵਿੱਚ ਜਾਂਦਾ ਵਾ। ਵੋਟ ਇਹ ਮੈਂ ਦੱਸਣਾ ਚਾਹੁੰਦਾ, ਮੈਂ ਆਪਣੇ ਆਪ ਨੂੰ ਅੱਜ ਵੋਟ ਪਾ ਕੇ ਆਇਆ।
ਜੀ।
ਆਮ ਆਦਮੀ ਨੂੰ ਵੋਟ ਪਾਈ ਹੈ।
ਅਜੇ ਕੁਮਾਰ ਜੀ।
ਭਾਜੀ, ਕਿੰਨਵੀਂ ਵਾਰੀ ਵੋਟ ਪਾ ਰਹੇ ਹੋ?
ਇਹ ਤੀਜੀ ਚੌਥੀ ਵਾਰ ਜੀ।
ਕੀ ਬੈਨੀਫਿਟ ਆ ਵੋਟ ਪਾਉਣ ਦਾ?
ਵੋਟ ਪਾਉਣ ਦਾ ਇੱਕੋ ਵਾਰ ਤਾਂ ਸਾਨੂੰ ਮੌਕਾ ਮਿਲਦਾ ਜੀ, ਸਾਡੇ ਅੱਗੇ ਪਿੱਛੇ ਘੁੰਮਦੇ ਨੇ।
ਜੀ।
ਹਾਂਜੀ, ਥੋੜ੍ਹਾ ਜਿਹਾ ਸਾਨੂੰ ਵੀ ਫੀਲ ਹੁੰਦਾ ਜੀ, ਹਾਂ ਵੀ ਅਸੀਂ ਵੀ ਹੈਗੇ ਹਾਂ ਲੋਕ।
ਜੀ।
ਨਹੀਂ ਤਾਂ ਫਿਰ ਇਹੀ ਹੁੰਦੇ ਨੇ ਜੀ, ਇੰਨਾ ਮਗਰ ਹੀ ਘੁੰਮ।
ਜੀ। ਕੈਂਡੀਡੇਟ ਕਿੱਦਾਂ ਦਾ ਭਾਲਦੇ ਆ ਤੁਸੀਂ?
ਕੈਂਡੀਡੇਟ ਦੇਖੋ ਜੀ, ਕੋਈ ਵਧੀਆ ਹੋਵੇ, ਅੱਗੇ ਪਿੱਛੇ ਘੁੰਮੇ, ਕੋਈ ਆਵੇ ਜੀ ਕੰਮ ਕਰਾਉਣ ਬਗੈਰ ਕਹੇ।
ਜੀ। ਜੀ।
ਹਾਂਜੀ।